ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਪਹਿਲਾਂ ਸਵਾਗਤ ਤੁਹਾਡਾ ਬਹੁਤ ਬਹੁਤ ਤੁਹਾਡਾ ਜੀ।
ਹਾਂਜੀ ਸੰਦੀਪ ਭਾਈ, ਤੁਹਾਡਾ ਸਵਾਗਤ ਹੈ ਜੀ।
ਵਪਾਰ ਦਾ ਕਰਦੇ ਨੇ ਆਪਣੇ?
ਨਹੀਂ ਭਾਈ, ਘਰ ਦੇ ਜੀ ਆਪਣਾ।
ਨਾਲ ਡੇਅਰੀ ਦਾ ਕੰਮ ਹੈ ਜੀ?
ਹਾਂਜੀ, ਡੇਅਰੀ ਦੇ ਦੁੱਧ ਦਾ ਕੰਮ ਜੀ ਆਪਣਾ ਸ਼ਹਿਰ।
ਤੇ ਕਿੰਨੇ ਪਸ਼ੂ ਟੋਟਲ ਬਾਈ ਜੀ?
ਆਪਣੇ ਕੋਲ 29 ਕੁ ਮੱਝਾਂ ਜੇ ਤੇ ਚਾਰ ਪੰਜ ਗਾਵਾਂ ਜੇ।
ਅੱਛਾ, ਮਤਲਬ ਠੀਕ ਹੈ।
ਹਾਂਜੀ, ਹਾਂਜੀ।
35-40 ਪਸ਼ੂ ਹੈਗੇ ਆ।
ਹਾਂਜੀ, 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 ਹਾਂਜੀ।
ਤੇ ਅੱਜ ਫਿਰ ਮਹੀਆਂ ਤੋਕੜਾਂ ਵੇ ਕਿ ਸੱਜਰਾਂ ਹੀ ਆ?
ਇਹ ਭਾਈ ਇੱਕ ਆਪਣੀ ਗੱਭਣ ਜੇ ਤੇ ਦੋ ਸੱਜਰਾਂ ਜੇ।
ਠੀਕ ਆ।
ਹਾਂਜੀ, ਘਰ ਦੀਆਂ ਹੀ ਆਪਣੀਆਂ।
ਚਲੋ, ਇੱਕ ਵਾਰੀ ਐਡਰੈਸ ਬੋਲ ਦਿਓ ਜੀ ਆਪਣਾ।
ਇਹ ਐਡਰੈਸ ਹੈਗਾ ਪਿੰਡ ਵਰਪਾਲ ਜੇ। ਹਾਂਜੀ। ਤੇ ਡਿਸਟ੍ਰਿਕਟ ਤਹਿਸੀਲ ਅੰਮ੍ਰਿਤਸਰ ਜੇ।
ਠੀਕ ਆ। ਹਾਂਜੀ। ਨਾਮ ਤੁਹਾਡਾ, ਫੋਨ ਨੰਬਰ?
ਨਾਮ ਮੇਰਾ ਦਿਲਜੋਤ ਜੇ, ਨੰਬਰ ਮੇਰਾ ਹੈਗਾ 7814863218।
ਇੱਕ ਵਾਰੀ ਨੰਬਰ ਫਿਰ ਬੋਲ ਦਿਓ।
7814863218।
ਚਲੋ, ਆ ਜਾਓ। ਹਾਂਜੀ। ਤੇ ਬਾਈ ਜੀ, ਇਹਨੂੰ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਭਾਈ 3-4 ਦਿਨ ਹੋਏ ਸੂਈ ਨੂੰ।
ਅੱਛਾ।
ਹਾਂਜੀ, 11-12 ਕਿਲੋ ਬੋਲਾ ਏ ਥੱਲੇ ਦੇ।
11-12 ਕਿਲੋ ਇਸ ਟਾਈਮ ਬੋਲਾ ਵਾ।
ਹਾਂਜੀ।
ਠੀਕ ਆ। ਹਾਂਜੀ, ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਕੱਟਾ, ਕੱਟਾ ਜੀ ਮਗਰ।
ਕੱਟਾ ਮਗਰ ਆ ਗਿਆ। ਤੇ ਵਧੂ ਅਜੇ ਬਾਈ ਜੀ, ਕਿੰਨਾ ਕਰੂਗੀ ਦੁੱਧ ਇਹ?
ਦੁੱਧ ਤੇ ਭਾਈ ਇਹ 11-12 ਕਿਲੋ ਤੇ ਕਰੂਗੀ।
11-12 ਕਿਲੋ। ਤੇ ਖੋਲੋ ਜੀ ਫਿਰ ਇਹਨੂੰ, ਖੋਲੋ।
ਹਾਂ, ਤੇਰੇ ਅੰਦਰ ਖੋਲੀ।
ਤੋਰੋ। ਆ ਜਾਓ ਬਾਈ ਜੀ, ਆ ਜਾਓ। ਲੋ, ਚੈੱਕ ਕਰੋ, ਕੋਈ ਨਹੀਂ। ਚੁਆ ਪਸਮਾ ਬਿਲਕੁਲ ਵਧੀਆ ਬਾਈ ਜੀ।
ਚਵਾ ਪਸਮਾ ਚੋ ਕੇ ਤਸੱਲੀ ਕਰਕੇ, ਹਾਂਜੀ, ਆਪਣੇ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ ਹੈਗਾ।
ਹਾਂਜੀ, ਹਾਂਜੀ।
ਥਣ ਦੀ ਕੋਈ ਚੱਕਰ ਨਹੀਂ, ਥਣ ਚੋ, ਇੱਕ ਟਾਈਮ ਚੋ, ਦੋ ਟਾਈਮ ਚੋ, ਤਿੰਨ ਟਾਈਮ ਚੋ, ਚਾਰ ਟਾਈਮ ਆਪਣੇ ਘਰ ਦੀ ਆ।
ਦਿਖਾ ਦੇ। ਚੰਗੀ ਤਰ੍ਹਾਂ ਥਣ ਥੁਣ
ਜੀ, ਬਹੁਤ ਸੋਹਣੀ ਤਿਆਰ ਹੋਈ ਹੈ ਭਾਜੀ।
ਹਾਂਜੀ, ਇੱਧਰ ਲੈ। ਉਹ ਉਧਰ ਲੰਮੀ ਲੈ ਜਾਓ, ਪਰੇ। ਪਰੇ ਲੈ ਜਾਓ।
ਚੱਲ, ਚੱਲ।
ਬਹੁਤ ਸੋਹਣੀ।
ਆ ਲੈ। ਨਹੀਂ ਠੀਕ, ਇੱਕ ਖੜਾ ਹੋ ਵੀਰੇ, ਬਾਈ ਜੀ ਖੜਾ ਹੋ ਇੱਥੇ ਮਾੜਾ। ਥੱਲੇ ਪੁੱਛੋ। ਬਸ ਠੀਕ ਆ, ਲੈ ਚਲੋ, ਉੱਥੇ ਲਿਆ ਕੇ ਬੰਨ੍ਹ ਦਿਓ। ਮਹਿੰ ਚੰਗੀ ਦੁੱਧ ਵਾਲੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂ, ਠੀਕ।
ਹਾਂਜੀ।
ਆ ਜਾਓ, ਆ ਜਾਓ। ਭਾ ਬਸ ਜਾਇਜ਼ ਹੀ ਕਰਨੇ ਜੀ ਆਪਾਂ। ਭਾ ਜਾਇਜ਼ ਹੀ ਕਰਨੇ ਜੀ ਆਪਾਂ।
ਹਾਂਜੀ, ਹਾਂਜੀ।
ਠੀਕ ਹੈ। ਹਾਂਜੀ।
ਇਹਦਾ ਭਾਈ ਆਪਾਂ 90,000 ਰੁਪਈਆ।
90,000?
ਹਾਂਜੀ।
ਹੋ ਜਾਊਗਾ ਮੌਕੇ ਤੇ ਮਾਣ ਤਾਣ?
ਹਾਂਜੀ, ਹਾਂਜੀ, ਹੋ ਜਾਊਗਾ।
ਕਿੰਨਾ ਕਰ ਦੋਗੇ?
ਕਰ ਦਾਂਗੇ, 2000 ਰੁਪਈਆ ਮਾਣ ਕਰ ਦਾਂਗੇ।
2000, 88,000 ਦੇ।
ਹਾਂਜੀ, 88 ਦੇ।
ਚਲੋ, ਮੌਕੇ ਤੇ ਹੋਰ ਕਰਦੇ ਆ ਜੀ।
ਹਾਂਜੀ, ਕਰਦਾ ਕੋਈ ਨਹੀਂ ਮੌਕੇ ਤੇ।
ਇਹ ਵੀ ਸੂਈ ਹੈ ਜੀ?
ਨਹੀਂ ਵੀਰ ਜੀ, ਇਹ ਗੱਭਣ ਹੈ ਭਾਜੀ।
ਇਹ ਝੋਟੀ ਗੱਭਣ ਆ।
ਇਹ ਗੱਭਣ ਆ।
ਹਾਂਜੀ।
ਬਹੁਤ ਠੰਡੀ ਸੀਲ ਝੋਟੀ ਆ।
ਹਾਂ, ਕੋਈ ਚੱਕਰ ਹੀ ਨਹੀਂ।
ਹਾਂ, ਕੋਈ ਗੱਲਬਾਤ ਨਹੀਂ ਆ।
ਇਹ ਸੂਆ ਬਾਈ ਜੀ ਕਿੰਨਵਾਂ ਹੋਊਗੀ?
ਇਹ ਪਹਿਲਣ ਜੇ।
ਪਹਿਲਾ ਸੂਆ ਤੂੰ।
ਹਾਂਜੀ, ਬਹੁਤ ਨਿੱਘੀ ਝੋਟੀ ਆ।
ਹਾਂਜੀ।
ਸੀਲ ਝੋਟੀ, ਠੰਡੀ ਠਾਰ।
ਅੱਛਾ, ਵਿਖਾ ਮਾੜਾ।
ਇਹੋ ਜਿਹੀ ਗੱਲਬਾਤ ਨਹੀਂ ਹੈਗੀ ਕੋਈ, ਵੇਖੋ।
ਹਾਂ।
ਬਹੁਤ ਸੋਹਣੀ ਝੋਟੀ ਤਿਆਰ।
ਇਹ ਪਹਿਲਾ ਹੀ ਹੈ ਜੀ?
ਹਾਂ, ਪਹਿਲਣ।
ਥੋੜਾ ਪੱਕ ਕੇ ਬਣੀ ਹੈ ਨਾ?
ਹਾਂ, ਨਹੀਂ, ਮੂੰਹ ਆਪਣੇ ਚਾਰ ਦੰਦ ਜੇ।
ਹਾਂਜੀ, ਹਾਂਜੀ।
ਬਹੁਤ ਸੋਹਣੀ ਤਿਆਰ ਹੋਈ ਭਾਜੀ, ਵੇਖੋ ਝੋਟੀ।
ਹਾਂ।
ਕਿਆ ਬਾਤ ਹੈ ਝੋਟੀ ਦੀ।
ਇਹ ਵੀ ਖੋਲੋ ਵੀਰੇ।
ਖੋਲਤੀ ਭਾਜੀ।
ਲਓ। ਇਹ ਮੈਂ ਘਰ ਦੀ ਲੱਗਦੀ ਤੁਹਾਡੀ, ਨਾ?
ਹਾਂਜੀ, ਇਹ ਘਰ ਦੇ ਆ।
ਠੀਕ ਆ। ਇਹਨੂੰ ਲੰਮੀ ਤੋਰੋ ਬਾਈ ਜੀ। ਉਹ ਉੱਥੇ ਘੁਮਾ ਕੇ ਐਂ ਲਿਆ ਜੀ। ਐਂ ਘੁਮਾ ਲਿਓ ਹੁਣ ਤੇ।
ਘੁਮਾ ਲਾ, ਘੁਮਾ ਲਾ।
ਬਹੁਤ ਸੋਹਣੀ ਤਿਆਰ ਹੋਣੀ।
ਥਣ ਥੁਣ ਬਾਈ ਜੀ ਐ ਪੂਰੀ ਵਧੀਆ ਹੋਣਗੇ?
ਹਾਂ ਜੀ, ਹਾਂਜੀ।
ਚਲੋ ਹੈ ਤਾਂ ਪਹਿਲਾ ਸੂਆ
ਓਕੇ ਹੈ ਜੀ।
ਪੂਰੀ ਵਾਗਰੀ ਪੈਂਦੀ ਹੈ।
ਹਾਂ।
ਇਹਦੀ ਬਾਈ ਜੀ ਫਿਰ ਕੀਮਤ?
ਇਹਦਾ ਭਾਈ 1.5।
1 ਲੱਖ ਇਹਦਾ ਵੀ ਹੋ ਜੂ ਮਾਣ ਤਾਣ?
5। ਹਾਂਜੀ ਹਾਂਜੀ, ਹੋ ਜੂ ਮਾਣ ਤਾਣ ਪੂਰਾ ਹੋ ਜੂਗਾ।
ਬਸ ਠੀਕ, ਬੰਦ ਵੀਰ ਜੀ ਉੱਥੇ, ਬੰਦ ਬੰਦ।
ਚਵਾਏ ਚੁਏ ਨੂੰ ਠੀਕ ਹੈਗੀ ਜੇ, ਠੰਡੀ ਸੀਲ ਹੈਗੀ ਜੇ, ਕੋਈ ਚੱਕਰ ਹੀ ਨਹੀਂ ਹੈਗਾ। ਜਿੱਦਾਂ ਮਰਜ਼ੀ ਭਾਵੇਂ ਬੱਚਾ ਬਹਿ ਕੇ ਚੋ ਲੇ, ਕੋਈ ਚੱਕਰ ਹੀ ਨਹੀਂ ਹੈਗਾ, ਨਹੀਂ ਤੇ ਪਹਿਲਾਂ ਡੰਗਰ ਥੱਲੇ ਲੱਗਣ ਕੋਈ ਗੱਲ ਹੀ ਨਹੀਂ ਆਈ, ਜਿੱਦਾਂ ਮਰਜ਼ੀ
ਬਿਲਕੁਲ, ਬਿਲਕੁਲ ਜੀ, ਨਹੀਂ, ਸੀਲ ਬਹੁਤ, ਸੀਲ ਬਹੁਤ ਹੈ।
ਬਹੁਤ ਠੰਡੀ ਸੀਲ ਝੋਟੀ ਹੈ ਭਾਜੀ।
ਹਾਂ, ਜਿੱਦਾਂ ਮਰਜ਼ੀ ਹੱਥ ਪੱਲਾ, ਕੋਈ ਚੱਕਰ ਹੀ ਨਹੀਂ ਹੈਗਾ। ਹਾਂਜੀ।
ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ ਜੀ?
ਇਹਨੂੰ ਭਾਈ ਇਹ ਤੀਜਾ ਦਿਨ ਜੇ ਇਹਨੂੰ ਵੀ।
ਇਹ ਵੀ ਖੋਲੋ ਬਾਈ ਜੀ।
ਹਾਂਜੀ।
ਦੁੱਧ ਕਿੰਨਾ ਜੀ ਹੁਣ?
ਇਹ ਥੱਲੇ 9 ਕਿਲੋ ਬੋਲਾ ਜੀ।
ਬੋਲਾ ਹੀ ਹੈ ਨਾ ਜੀ?
ਹਾਂ, 9 ਕਿਲੋ।
ਲਓ ਜੀ, ਦਿਖਾਓ। 9 ਕਿਲੋ ਇਸ ਟਾਈਮ ਬੋਲੇ ਦੀ ਆ।
ਹਾਂਜੀ।
ਇਹਨੇ ਬਾਈ ਜੀ ਫਿਰ ਦੁੱਧ ਚੁਆਈ ਇੱਕ ਸੂਆ ਘਰੇ ਪੀਤਾ ਹੈ?
ਹਾਂਜੀ ਹਾਂਜੀ।
ਇਹਨੇ ਫਿਰ ਦੁੱਧ ਕਿੰਨਾ ਕੀਤਾ?
ਇਹ ਭਾਈ ਇਹ ਤੇ ਹੈਗੀ 13-14 ਲੀਟਰ ਵਾਲੀ ਹੈਗੀ ਜੀ।
13-14 ਕਿਲੋ ਵਾਲੇ।
ਹਾਂਜੀ।
ਥੋੜੀ ਫੈਟ ਫੂਟ ਰੱਖਦੀ ਕਿ ਨਹੀਂ?
ਹਾਂ, ਇੱਕ ਬਾਈ ਰੱਖਦੀ ਥੋੜੀ ਜਿਹੀ ਬਾਈ। ਤੇ ਥਣ ਦਾ, ਥਣ ਦਾ ਬਰਾਬਰ ਥਣ।
ਅੱਛਾ। ਥਣ ਬਰਾਬਰ ਹੋਣਗੇ।
ਹਾਂ, ਥਣਾਂ ਦੀ ਗਾਰੰਟੀ ਭਾਜੀ ਪੂਰੀ ਫੁੱਲ।
ਠੀਕ ਹੈ।
ਚੋਣ ਦਾ ਤੇ ਇੱਕ ਟਾਈਮ 'ਚ ਹੀ ਪਤਾ ਲੱਗ ਜਾਣਾ ਕਿ ਥਣ ਕਿੱਦਾਂ ਵਾ ਕਿ ਨਹੀਂ। ਆਪਣੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਜਿੱਦਾਂ ਮਰਜ਼ੀ ਚਵਾ ਕਰੋ।
ਹਾਂ, ਉਧਰ ਅੱਗੇ।
ਗੱਲਬਾਤ ਨਹੀਂ ਹੈਗੀ।
ਹਾਂ। ਬੱਚੇ ਦੇ ਨਾੜੂ ਨਾਲ ਹੀ ਜੇ ਅਜੇ।
ਕੱਟਾ ਜੀ?
ਹਾਂਜੀ, ਆਹ ਵੇਖੋ ਜੀ।
ਇਹਦੀ ਫਿਰ ਕੀਮਤ ਬਾਈ ਜੀ?
ਇਹ ਭਾਈ 85,000 ਦੀ ਦੇ ਦਾਂਗੇ।
ਇਹਦੇ ਵਿੱਚ ਕਰ ਦੋ ਮਾਣ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕੱਟਾ ਵੀ ਨਾਲ ਆ?
ਹਾਂਜੀ।
ਹਾਂਜੀ, ਇਹ
ਹਾਂਜੀ, ਕੱਟਾ ਹੀ ਇਹ।
ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ
2 ਕੁ ਸਾਲਾਂ ਦਾ ਹੋ ਜਾਣਾ।
ਹਾਂਜੀ, 14 ਮਹੀਨਿਆਂ ਦਾ।
14-15 ਮਹੀਨਿਆਂ ਦਾ।
ਖੋਲੋ ਫਿਰ ਮਾੜਾ ਬਾਈ ਜੀ, ਇਹਨੂੰ ਵੀ ਵਿਖਾ ਦਿਓ, ਤੋਰ ਤਾਰ ਕੇ ਵਿਖਾ ਦਿਓ।
ਇਹ ਭਾਈ ਹੋ ਗਿਆ 16-17 ਮਹੀਨੇ ਦਾ ਹੋ ਗਿਆ।
16-17 ਮਹੀਨੇ ਦਾ।
ਹਾਂਜੀ।
ਆ ਜਾਓ ਭਾਜੀ, ਘੁਮਾ ਲਓ। ਇਹਦੀ ਫਿਰ ਕੀ ਕੀਮਤ ਹੈ?
ਦੇਣਾ 20,000 ਦੇ ਦਾਂਗੇ।
ਇਹ 20,000 ਦੇ ਦੋਗੇ?
ਹਾਂਜੀ।
ਚਲੋ, ਇਹਦਾ ਮੌਕੇ ਮਾਣ ਤਾਣ
ਕੋਈ ਕਰ ਦਾਂਗੇ ਆਪਾਂ ਸਮਾਨ ਭਾਜੀ।
ਇੱਕ ਮੈਂਹ ਉਹ ਵੀ ਗੱਭਣ ਆ?
ਨਹੀਂ ਭਾਈ, ਇਹ ਸੱਜਰ
ਅੱਛਾ, ਸੱਜਰ ਸੂਈ ਹੋ। ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਭਾਈ 15 ਕੁ ਦਿਨ ਹੋ ਗਏ ਨੇ, 15 ਤੋਂ 20 ਕੁ ਦਿਨ।
ਤੇ ਦੁੱਧ ਭਾਜੀ ਕਿੰਨਾ?
ਦੁੱਧ ਭਾਈ ਇਹਦੇ ਥੱਲੇ 11-12 ਕਿਲੋ ਹੈਗਾ ਜੀ।
11-12 ਕਿਲੋ।
ਹਾਂਜੀ।
ਬੱਚਾ ਮਗਰ ਨੇ?
ਕੱਟੀ ਆ ਜੀ M29 ਦੀ ਇਹਦੇ ਮਗਰ।
ਕੱਟੀ ਹੈ ਜੀ, ਉਹ ਵੱਜੀ ਜੋ ਤੇ ਮਗਰ।
ਹਾਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਜੀ।
ਹਾਂਜੀ। ਆ ਖੋਲ ਦੇ ਮਾੜਾ ਜਿਹਾ।
ਤੋਰੋ ਮਾੜਾ ਜਿਹਾ ਭਾਜੀ।
ਖੋਲੀਂ ਇਹਨੂੰ।
ਕੱਟੀ ਨੂੰ ਵਿਖਾ ਦਈਏ।
ਨਹੀਂ।
ਕੋਈ ਤੋਰੋ ਮਾੜਾ।
ਇਹ ਮੱਝ ਰਹੀ, ਇਹ ਮੱਝ ਰਹੀ ਆ, ਇਹ ਮੱਝ ਰਹੀ ਭਾਜੀ ਖੁੱਲ੍ਹੀ।
ਅੱਛਾ, ਪਹਿਲਾ ਸੂਆ।
ਇਹ ਖੁੱਲ੍ਹੀ ਰਹੀ ਮੱਝ, ਇਹਨੂੰ ਸੰਗਲ ਨਹੀਂ ਪਾਇਆ ਤੇ ਸੰਗਲ ਦਾ ਕਰਕੇ ਨਾ, ਇਹ ਥੋੜਾ ਜਿਹਾ ਕਰਦੀ ਏਦਾਂ ਇਹ ਤੁਰਨ ਲੱਗੀ ਵੀ ਮੈਨੂੰ ਕੀ ਕਰਨ ਨੂੰ ਪਾਤਾ ਵਾ।
ਇਹ ਝੋਟੀ ਹੈ ਬਹੁਤ ਵੱਡੀ।
ਹਾਂਜੀ, ਬਹੁਤ ਵੱਡੀ ਝੋਟੀ ਹੈ ਇਹ, ਖੁੱਲ੍ਹੀ ਰਹੀ ਸਾਰੀ ਜੀ ਜਿਉਂ ਬੱਚੀ।
ਲੰਮੀ ਤੋਰ, ਲੰਮੀ ਤੋਰ।
ਹਾਂਜੀ।
ਮੂੰਹ ਚਾਰ ਦੰਦ ਜੀ।
ਚਾਰ, ਪਹਿਲਾ ਸੂਆ।
ਹਾਂ, ਪੁੱਟ ਕੇ ਵਿਖਾ ਦੇ। ਦੰਦ ਪੁੱਟ ਕੇ ਵਿਖਾ ਦੇ।
ਵਿਖਾ ਦਿੰਦੇ ਜੀ।
ਆ ਜਾਓ, ਆ ਜਾਓ।
ਆਇਆ ਜੀ।
ਇਹਦੀ ਫਿਰ ਕੀਮਤ ਜੀ?
ਇਹ ਭਾਈ 1.35।
1 ਲੱਖ ਇਹਦੇ ਵਿਖਾ ਹੀ।
35।
1,35,000।
ਹਾਂਜੀ, 1,35,000।
ਹੋ ਜੂਗਾ ਤੇ ਮੌਕੇ ਤੇ ਮਾਣ ਤਾਣ ਜੀ?
ਹਾਂਜੀ, ਹਾਂਜੀ, ਕਰਦਾ ਮਾਣ ਤਾਣ।
ਚਲੋ।
ਹਾਂਜੀ।
ਬਸ ਆਹੀ ਹੈ ਜੀ?
ਹਾਂਜੀ, ਬਸ ਆਹੀ ਹੈ।
ਦੇਖੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਕੇ ਇੱਕ ਟਾਈਮ, ਦੋ ਟਾਈਮ ਚੁਆਈ ਕਰੋ ਪਾਸ।
ਹਾਂਜੀ।
ਤਸੱਲੀ ਕਰ ਸਕਦੇ ਭਾਜੀ।
ਟਾਈਮ ਅਜੇ ਹੋਇਆ ਵਾ 12:24, ਠੀਕ ਹੈ ਜੀ?
ਹਾਂਜੀ, 12:24।
ਹਾਂ, ਬਾਕੀ ਇੱਥੇ ਮੇਰਾ ਵੀਰ ਆਓ।
ਹਾਂ, ਹਾਂ, ਆਪਣੀ ਤਸੱਲੀ ਕਰੋ, ਚੋ ਕੇ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ। ਹਾਂਜੀ। ਜਿੱਦਾਂ ਮਰਜ਼ੀ ਚੋ, ਜੋ ਆਪਣਾ ਕੋਈ ਚੱਕਰ ਨਹੀਂ ਹੈਗਾ। ਹਾਂਜੀ।
ਤੇ ਨੰਬਰ ਬੋਲ ਦਿਓ ਆਪਣਾ।
ਨੰਬਰ ਮੇਰਾ ਭਾਈ ਹੈਗਾ 78148 63218।
ਪਿੰਡ ਵਰਪਾਲਾ।
ਪਿੰਡ ਵਰਪਾਲ ਆ, ਚਾਟੀਵਿੰਡ ਰੋਡ ਤੇ ਅੱਡੀ ਹਵੇਲੀ ਜੀ ਆਪਣੀ।
ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।